ਓਹੋ ਪਵਨ, ਆ ਗਾਜਰਾਂ ਛਿੱਲੀਆਂ ਨਹੀਂ, ਕੀਤੀਆਂ ਨਹੀਂ ਕੁਛ, ਆ ਕੀ ਕਰਨ ਲੱਗ ਗਈ? ਸਿੱਧਾ ਦੁੱਧ ਪਾਉਣ ਲੱਗ ਗਈ।
ਸੰਧੂ ਸਾਹਿਬ, ਦੇਖੀ ਚੱਲਿਓ, ਇੰਨੀ ਸਵਾਦ ਚੀਜ਼ ਬਣਾਉਂਗੀ ਨਾ ਤੇ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ।
ਅੱਛਾ।
ਹਾਂਜੀ, ਸਿਰਫ 4 ਗਾਜਰਾਂ ਲਈਆਂ ਤੇ ਢੇਰ ਸਾਰੀ ਚੀਜ਼ ਬਣ ਜਾਊਗੀ। ਦੋਸਤੋ, ਤੁਸੀਂ ਵੀ ਵੀਡੀਓ ਪੂਰੀ ਦੇਖਿਓ ਤੇ ਅੱਧਾ ਗਲਾਸ ਦੁੱਧ ਦਾ ਚਾਹੀਦਾ ਤੇ 4 ਆਪਾਂ ਨੂੰ ਚਾਹੀਦੀਆਂ ਜੀ ਗਾਜਰਾਂ। ਹਾਂਜੀ ਦੋਸਤੋ, ਅੱਜ ਬਹੁਤ ਹੀ ਟੇਸਟੀ ਚੀਜ਼ ਆਪਾਂ ਬਣਾਉਣ ਲੱਗੇ ਆ, ਸੋ ਵੀਡੀਓ ਨਾਲ ਤੁਸੀਂ ਬਣੇ ਰਹੋ। ਤੇ ਪਰ ਉਸ ਤੋਂ ਪਹਿਲਾਂ ਆਪਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ। ਤੇ ਸਭ ਤੋਂ ਪਹਿਲਾਂ ਨਾਂ ਜੀ ਅਨਮੋਲ, ਇਹ ਨੇ ਜੀ ਮੋਗਾ ਤੋਂ। ਉਸ ਤੋਂ ਬਾਅਦ ਨੇ ਹਰਜਿੰਦਰ ਸਿੰਘ, ਇਹ ਦਿੱਲੀ ਤੋਂ, ਕੁਲਦੀਪ ਰੋਹਤਕ ਤੋਂ, ਸਿਮਰਜੀਤ ਕੌਰ ਕੈਨੇਡਾ ਤੋਂ, ਤੇ ਫਿਰ ਨੇ ਜੀ ਜੋਬਨਪ੍ਰੀਤ ਕੌਰ, ਇਹ ਨੇ ਜੀ ਹੁਸ਼ਿਆਰਪੁਰ।
ਦੋਸਤੋ, ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਪਵਨ ਨਾਲ ਸਬੂਤੀਆਂ ਗਾਜਰਾਂ ਦਾ ਕੀ ਬਣਾਉਣ ਲੱਗੀ ਹੈ।
ਹਾਂਜੀ, ਬਿਲਕੁਲ ਜੀ। ਹਾਂਜੀ, ਸਭ ਤੋਂ ਪਹਿਲਾਂ 5-7 ਗਾਜਰਾਂ ਲੈ ਲੈਣੀਆਂ ਤੇ ਉਹਨਾਂ ਨੂੰ ਛਿੱਲ ਕੇ ਆਪਾਂ ਇਸ ਤਰ੍ਹਾਂ ਟੁਕੜੇ ਕਰ ਲੈਣੇ ਆ ਤੇ ਉਹਨਾਂ ਨੂੰ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਕਰ ਲੈਣੇ ਆ ਜੀ ਗ੍ਰਾਈਂਡ। ਹਾਂਜੀ, ਆਪਾਂ ਇੱਕ ਕੜਾਈ ਲੈ ਲਈਏ ਤੇ ਕੜਾਈ ਦੇ ਵਿੱਚ ਇਹ ਸਾਰਾ ਆਪਾਂ ਪੇਸਟ ਪਾ ਦਾਂਗੇ।
ਠੀਕ ਆ।
ਹਾਂਜੀ ਦੋਸਤੋ, ਜੇ ਤੁਹਾਨੂੰ ਲੱਗੇ ਵੀ ਕਈ ਵਾਰੀ ਆਪਣਾ ਪੇਸਟ ਜਿਹੜਾ ਕਿ ਨਹੀਂ ਬਣਦਾ, ਤਾਂ ਤੁਸੀਂ ਕਿ ਥੋੜਾ ਜਿਹਾ ਵਿੱਚ ਦੁੱਧ ਵੀ ਪਾ ਕੇ ਇਹਦਾ ਜਿਹੜਾ ਕਿ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਬਿਲਕੁਲ ਸਮੂਥ ਪੇਸਟ ਹੋਣਾ ਚਾਹੀਦਾ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ ਜੀ ਇੱਕ ਗਲਾਸ ਜਿਹਦੇ ਨੇੜੇ ਹੈਗਾ ਦੁੱਧ ਪਾ ਦਾਂਗੇ। ਠੀਕ ਹੈ ਜੀ। ਇੱਕ ਵਾਰੀ ਆਪਾਂ ਜਿਹੜਾ ਕਿ ਗਾਜਰਾਂ ਦਾ ਪਾਣੀ ਸੁਕਾ ਲਿਆ ਸੀਗਾ ਤੇ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾਉਣ ਤੋਂ ਬਾਅਦ ਦੋਸਤੋ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਸੂਜੀ।
ਠੀਕ ਆ।
ਹਾਂਜੀ, ਆਪਾਂ ਇੰਨੀ ਕੁ ਸੂਜੀ ਲਈ ਆ ਤੇ ਆਪਾਂ ਇਹ ਸੂਜੀ ਪਾ ਦਿੰਨੇ ਆ।
ਠੀਕ ਆ, ਠੀਕ ਆ।
ਜਿੰਨੀਆਂ ਕਿ ਤੁਸੀਂ ਗਾਜਰਾਂ ਲਈਆਂ, ਗਾਜਰਾਂ ਦੇ ਹਿਸਾਬ ਨਾਲ ਆ ਜਿਹੜੀ ਕਿ ਹਾਫ ਉਸ ਤੋਂ ਸੂਜੀ ਪਾ ਦੇਣੀ ਆ।
ਠੀਕ ਆ।
ਤੇ ਹੁਣ ਆਪਾਂ ਇਸ ਨੂੰ ਹਿਲਾ ਕੇ ਤੇ ਜਿਹੜਾ ਕਿ ਢੱਕਣ ਉੱਪਰੋਂ ਢੱਕ ਦਿੰਨੇ ਆ ਤੇ ਇਹਨੂੰ 5-7 ਮਿੰਟ ਆ ਜਿਹੜਾ ਕਿ ਆਪਾਂ ਇਸੇ ਤਰ੍ਹਾਂ ਹੀ ਪੱਕਣ ਦੇਵਾਂਗੇ। ਹਾਂਜੀ, ਓਨਾ ਟਾਈਮ ਜਿਹੜੀਆਂ ਆਪਣੀਆਂ ਗਾਜਰਾਂ ਤੇ ਸੂਜੀ ਪੱਕ ਰਹੀ ਆ ਤੇ ਓਨਾ ਟਾਈਮ ਆਪਾਂ ਕੀ ਕਰਦੇ ਆ, ਇੱਕ ਕੜਾਈ ਦੇ ਵਿੱਚ ਇੱਕ ਗਲਾਸ ਲੈ ਲਿਆ ਜੀ ਪਾਣੀ ਤੇ ਉਹਦੇ ਵਿੱਚ ਆਪਾਂ ਜਿਹੜੇ ਕਿ ਇੰਨੀ ਕੁ ਲਈ ਆ ਜੀ ਖੰਡ, ਜਾਣੀ ਕਿ ਇੱਕ ਕੌਲੀ, ਤੇ ਇਹਨੂੰ ਆਪਾਂ ਜਾਣੀ ਕਿ ਚਾਸ਼ਨੀ ਬਣਾ ਲਾਂਗੇ, ਇੱਕ ਤਾਰ ਦੀ ਚਾਸ਼ਨੀ।
ਠੀਕ ਆ। ਠੀਕ ਆ।
ਠੀਕ ਹੈ ਜੀ।
ਠੀਕ ਆ। ਹਾਂਜੀ।
ਹਾਂਜੀ, ਦੁੱਧ ਵੀ ਆਪਣਾ ਜਿਹੜਾ ਕਿ ਪੂਰਾ ਸੁੱਕ ਚੁੱਕਿਆ ਤੇ ਸੂਜੀ ਵੀ ਆਪਣੀ ਭੁੱਜ ਚੁੱਕੀ ਹੈ। ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਦੇਸੀ ਘਿਓ ਦਾ।
ਠੀਕ ਆ।
ਠੀਕ ਹੈ ਜੀ। ਹਾਂਜੀ, ਦੇਸੀ ਘਿਓ ਪਾਉਣ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਪਾਇਆ ਜੀ ਮਿਲਕ ਪਾਊਡਰ। ਠੀਕ ਹੈ ਜੀ।
ਠੀਕ, ਠੀਕ ਆ।
ਮਿਲਕ ਪਾਊਡਰ 3-4 ਆਪਾਂ ਚਮਚ ਮਿਲਕ ਪਾਊਡਰ ਦੇ ਪਾ ਦਾਂਗੇ।
ਠੀਕ ਆ।
ਹਾਂਜੀ, ਤੇ ਨਾਲ ਹੀ ਆਪਾਂ ਦੋਸਤੋ ਇਹਦੇ ਵਿੱਚ ਪਾ ਦਿੰਦੇ ਹਾਂ 2-3 ਚਮਚ ਨਾਰੀਅਲ ਦਾ ਬੁਰਾਦਾ। ਠੀਕ ਹੈ ਜੀ।
ਠੀਕ, ਠੀਕ ਆ।
ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਮਿਕਸ। ਤੇ ਆ ਦੇਖੋ ਆਪਣੇ ਜਿਹੜੀ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਤੇ ਨਾਲੇ ਆਪਣੇ ਜਿਹੜੀ ਕੜਾਈ ਵੀ ਆ ਜਿਹੜੀ ਕਿ ਘਿਓ ਛੱਡ ਚੁੱਕੀ ਆ।
ਠੀਕ ਆ।
ਤੇ ਆਪਣਾ ਜਿਹੜਾ ਸਾਰਾ ਮਿਸ਼ਰਣ ਹੈ ਥੋੜਾ ਜਿਹਾ ਹੋ ਗਿਆ ਹਾਰਡ। ਹੁਣ ਆਪਾਂ ਨੂੰ ਜਿਹੜੀ ਚੀਜ਼ ਆਪਾਂ ਬਣਾਉਣ ਲੱਗੇ ਆ ਬਣਾਉਣੀ ਹੋ ਜੂਗੀ ਜੀ ਸੌਖੀ। ਲਓ ਜੀ, ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ।
ਹਾਂਜੀ।
ਹਾਂਜੀ, ਹੁਣ ਆਪਾਂ ਜਿਹੜਾ ਮਿਸ਼ਰਣ ਬਣਾਇਆ ਸਾਰਾ ਆਪਾਂ ਗਾਜਰਾਂ ਵਾਲਾ, ਤੇ ਉਹਦੇ ਆਪਾਂ ਜਿਹੜੇ ਕਿ ਪੇੜੇ ਬਣਾ ਲੈਣੇ ਆ।
ਠੀਕ ਆ।
ਤੇ ਪੇੜਿਆਂ ਵਿੱਚ ਆਪਾਂ ਫਿਲਿੰਗ ਕਰਨੀ ਹੈ ਜੀ ਕਿਸ਼ਮਿਸ਼ ਦੀ ਤੇ ਨਾਲੇ ਆਪਾਂ ਜੀ ਲਿਆ ਕਾਜੂ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਇਸ ਤਰ੍ਹਾਂ ਤੁਸੀਂ ਨਿੱਕੇ ਨਿੱਕੇ ਪੇੜੇ ਕਰ ਲੈਣੇ ਦੋਸਤੋ। ਤੇ ਇਹ ਚੀਜ਼ ਆ ਜਿਹੜੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ ਘਰੇ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਯਾਨੀ ਕਿ ਇਹਨੂੰ ਤੁਸੀਂ ਕਹਿ ਸਕਦੇ ਹੋ ਗਾਜਰ ਵਾਲੇ ਗੁਲਾਬ ਜਾਮਣ।
ਠੀਕ।
ਹਾਂਜੀ, ਗਾਜਰ ਦਾ ਹਲਵਾ ਤਾਂ ਤੁਸੀਂ ਆਮ ਹੀ ਖਾਂਦੇ ਹੋ, ਤੇ ਆਹ ਚੀਜ਼ ਵੀ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ ਨਾਲੇ। ਹਾਂਜੀ, ਇੱਧਰ ਆਪਾਂ ਕੁਕਿੰਗ ਆਇਲ ਜਿਹੜਾ ਕੋਈ ਵੀ ਤੁਸੀਂ ਲੈ ਸਕਦੇ ਹੋ, ਤੇ ਉਹ ਆਪਣਾ ਆਇਲ ਆ ਜਿਹੜਾ ਕਿ ਹੋ ਗਿਆ ਗਰਮ, ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਜੀ ਇਹਦੇ ਵਿੱਚ ਫਰਾਈ।
ਠੀਕ। ਠੀਕ।
ਹਾਂਜੀ, ਆਪਾਂ ਇਹਨਾਂ ਨੂੰ ਜਿਹੜਾ ਕਿ ਇਸ ਤਰ੍ਹਾਂ ਹਲਕੀ ਹਲਕੀ ਗੈਸ ਤੇ ਜਿਹੜਾ ਕਿ ਪਕਾਈ ਜਾਣਾ, ਜਿਹਦੇ ਨਾਲ ਆਪਣੇ ਸੜਨ ਵੀ ਨਾ ਤੇ ਵਧੀਆ ਇਹਨਾਂ ਦਾ ਕਲਰ ਵੀ ਵਧੀਆ ਬਰਾਊਨ ਆ ਜਾਏ। ਤੁਸੀਂ ਦੇਖ ਹੀ ਰਹੇ ਹੋ ਤੇ ਕਲਰ ਕਿੰਨਾ ਸੋਹਣਾ ਆ ਗਿਆ ਦੋਸਤੋ।
ਬਿਲਕੁਲ।
ਤੇ ਇਹ ਆਪਣੇ ਜਿਹੜੇ ਕਿ ਗੁਲਾਬ ਜਾਮਣ ਬਣ ਕੇ ਹੋ ਜਾਣਗੇ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਕਿ ਥੋੜਾ ਜਿਹਾ ਪਕਾ ਕੇ ਫਿਰ ਆਪਾਂ ਚਾਸ਼ਨੀ ਦੇ ਵਿੱਚ ਡੁਬੋ ਕੇ ਰੱਖਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਜਿਹੜਾ ਕਿ ਆਇਲ ਚੋਂ ਕੱਢ ਲੈਂਦੇ ਹਾਂ।
ਠੀਕ।
ਤੇ ਦੋਸਤੋ, ਇੱਧਰ ਆਪਾਂ ਜਿਹੜੀ ਕਿ ਚਾਸ਼ਨੀ ਰੱਖੀ ਹੋਈ ਆ, ਤੇ ਚਾਸ਼ਨੀ ਦੇ ਵਿੱਚ ਆਪਾਂ ਲਾਚੀਆਂ 2-3 ਪਾ ਲਈਆਂ ਸੀਗੀਆਂ।
ਠੀਕ।
ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਚਾਸ਼ਨੀ ਦੇ ਵਿੱਚ ਡੁਬੋ ਦਿੰਨੇ ਆ। ਤੇ ਚਾਸ਼ਨੀ ਦੇ ਵਿੱਚ ਇਹ ਘੱਟੋ ਘੱਟ 3-4 ਘੰਟੇ, ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ 3-4 ਘੰਟੇ ਪਏ ਰਹਿਣ ਤਾਂ ਜ਼ਿਆਦਾ ਵਧੀਆ ਬਣ ਜਾਂਦੇ ਆ।
ਠੀਕ।
ਹਾਂਜੀ, ਤੇ ਦੋਸਤੋ ਇੱਕ ਇੱਕ ਵੱਖਰੀ ਜਿਹੀ ਚੀਜ਼ ਹੈ, ਆਪਾਂ ਜਿਹੜਾ ਕਿ ਗਾਜਰ ਪਾ ਦਾ ਜਿਹੜਾ ਹਲਵਾ ਜਿਹੜਾ ਗਾਜਰਾਂ ਦਾ ਬਣਾ ਕੇ ਆਪਾਂ ਆਮ ਖਾਂਦੇ ਹੀ ਆ।
ਹਾਂਜੀ।
ਹਾਂਜੀ ਦੋਸਤੋ, ਇਹ ਆਪਣੇ ਗੁਲਾਬ ਜਾਮੁਨ ਆ ਜਿਹੜੇ ਕਿ ਬਣ ਕੇ ਹੋ ਗਿਆ ਤਿਆਰ, ਤੇ ਤੁਸੀਂ ਇਹਨੂੰ ਗਰਮਾ ਗਰਮ ਵੀ ਸਰਵ ਕਰ ਸਕਦੇ ਹੋ, ਤੇ ਜੇ ਠੰਡੇ ਕਰਕੇ ਖਾਣੇ ਆ ਤੇ ਠੰਡੇ ਕਰਕੇ ਖਾ ਸਕਦੇ ਹੋ। ਤੇ ਹੁਣ ਆ ਜਿਹੜਾ ਕਿ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਬਣ ਚੁੱਕੇ ਨੇ।
ਆਹ ਤਾਂ ਹੁਣ ਬਹੁਤ ਸੌਫਟ ਬਣੇ ਆ।
ਹਾਂਜੀ, ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਹੈ ਜਿਹੜੇ ਕਿ ਬਣ ਕੇ ਹੋ ਗਿਆ ਤਿਆਰ। ਸੋ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਬਣਾ ਕੇ ਵੀ ਜ਼ਰੂਰ ਦੇਖਿਓ, ਤੇ ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਆਪਾਂ ਨਾਮ ਲਵਾਂਗੇ ਜੀ। ਬਹੁਤ ਹੀ ਟੇਸਟੀ ਗੁਲਾਬ ਜਾਮੁਨ ਬਣਦੇ ਆ, ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।